ਦੀ ਗਰੂਦ ਸਾਹਿਬ ਵਾਲੇ ਪਿਛਤਰ ਕਰਨ ਲਈ ਕੋਈ ਸਰਕਾਰ ਮੁਰਦਾਬਾ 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 ਲੋਕ ਮੁਰਦਾਬਾ ਕਾਚ ਮੁਰਦਾਬਾ ਐਰ ਕੰਪਨੀ ਜੀ ਹਾਂ ਜੀ ਪ੍ਰਤਿਆ ਆਪਣਾ ਨਾਮ ਤੇ ਜੁਨੇ ਦਾ ਨਾਮ ਦੱਸੋ ਮੈਂ ਸਰਦਾਰ ਦਲਬਾ ਸਿੰਘ ਪਿੰਡ ਰਾਜੀਵਾਲ ਕਹਣਾ ਚਾਹੋਗੇ ਜਿਹੜਾ ਕਿ ਟੂਲ ਤੁਹਾਡੇ ਵੱਲੋਂ ਫ੍ਰੀ ਦਿੱਤੇ ਗਏ ਕਿੰਨੇ ਦਿਨਾਂ ਵਾਂਦੇ ਜਾਂ ਪੱਕੇ ਮੋਰਚੇ ਆ। ਇਹ ਜੀ ਸਾਨੂੰ ਤਾਂ ਜ਼ਿਆਦਾ ਪੱਕੇ ਲੱਗਣਗੇ। ਕਿਉਂਕਿ મોદી ਨੇ ਬਾਜ਼ ਆਉਣਾ ਨਹੀਂ ਸਾਨੂੰ ਪੱਕੇ ਲਾਉਣੇ ਪੈਣੇ ਆ। ਉੱਥੇ ਥਰੂ ਗੈਸ ਮਾਰੇ ਜਾ ਰਹੇ ਆ। ਰਬੜ ਦੀਆਂ ਗੋਲੀਆਂ ਐਲਐਸਆਰ ਦੇ ਫਾਇਰ ਮਾਰੇ ਜਾ ਰਹੇ ਆ। ਕਈਆਂ ਬੰਦਿਆਂ ਦੇ ਸਰੇ ਨਿਕਲੇ ਆ। ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ। ਜਿੰਨਾ ਚਿਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ ਉਹ ਨਜ਼ਰੀਏ ਇਹ ਜਾਰੀ ਆ। ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਬਾਰੇ ਕੇਂਦਰ ਸਰਕਾਰ ਦੀ ਮਨਸ਼ਾ ਦੇ ਕੇਂਦਰ ਸਰਕਾਰ ਚ ਖੂਜ ਬੈ ਗਈ ਝੂਠੀ ਆ ਲਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਦੇ ਤੇ ਪੂਰੀ ਨਹੀਂ ਆ ਰਹੀ ਲੋਕਾਂ ਦਾ ਕਿੰਨਾ ਦਾ ਸਮਰਥਨ ਮੇਰੇ ਟੁੱਟ ਪਾ ਜਿਆ ਬਹੁਤ ਜ਼ਿਆਦਾ ਜੀ ਬੜੇ ਲੋਕ ਸਮਰਥਨ ਪੂਰਾ ਵਾਹਣੂ ਪੱਕੇ ਮੋਰਚੇ ਲੱਗ ਸਕਦੇ ਟੁੱਟ ਪਾ ਜਿਆ ਪੱਕੇ ਮੋਰਚੇ ਲੱਗ ਸਕਦੇ ਪੱਕੇ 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 ਪਸਾਬ ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਜਿਹੜੀ ਹੁਣ ਜਿਹੜੀ ਫਿਰ ਕਿਹਾ ਜਾ ਰਿਹਾ ਕਿ 21 ਤਰੀਕ ਨੂੰ ਤਿਆਰੀ ਕੀਤੀ ਹੋਈ ਦਿੱਲੀ ਜਾਣ ਦੀ ਤਿਆਰੀ ਬਿਲਕੁਲ ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ ਅਸੀਂ ਤਿਆਰ ਬੈਠੇ ਆਂ ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਆਂ ਉੱਥੇ ਵੇਖੋ ਕੀ ਨਾ ਕੀਤਾ ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ ਪਾਕਿਸਤਾਨ ਵਾਲੇ ਜਾਣੇ ਆਪਾਂ ਇਹਦੇ ਪਾਕਿਸਤਾਨ ਨੇ ਕਿਲ ਕੰਡੇ ਲਾਏ ਗਾੜੀ ਗਾੜੀ ਆ ਕਿਹੜੇ ਕਿਹੜੇ ਸੜੀਏ ਘੜ ਦਿੱਤੇ ਸੜਕਾਂ 'ਚ ਬੈਲਯਾਰ ਲਾ ਕੇ ਵਿੱਚ ਸੀਮਿੰਟ ਭਰਦੇ ਆ ਗਾੜੀ ਕੰਧਾ ਕਰ ਦਿੱਤੀਆਂ ਅੱਧ ਪਾਕਿਸਤਾਨ ਵਾਲਿਆਂ ਨੇ ਕੰਧ ਕੀਤੀ ਗਾੜੀ ਟਾਰੀ ਬਾਰਡਰ ਤੇ ਚਲੋ ਦਿਖਾਓ ਕੋ ਕੰਧ ਹੈ ਕੀ ਆ ਕੋਈ ਕੰਧ ਨਹੀਂ ਜਿਵੇਂ ਜਾਓ ਓਵੇਂ ਆਓ ਸਾਡੇ ਨਾਂ ਦੇ ਅਹੀਂ ਇਹ ਇੱਥੋਂ ਦੇ ਪਸਨੀਕ ਨਹੀਂ ਗੇ ਇਹ ਵੋਟਾਂ ਨਾਲ ਸਾਡੇ ਕੋ ਕਿੱਦਾਂ ਆਉਂਦੇ ਆ ਭਾਜਪਾ ਸਾਡੀ ਵੋਟਾਂ ਨਾ ਬਣੀ ਆ ਲਗਾ ਕਿ ਪਾਰਵਾ ਦਾ ਪੰਜਾਬ ਤੋਂ ਬਾਈਕਾਟ ਕੀਤਾ ਬਾਈਕਾਟ ਅਸੀਂ ਪੋਰਟਾਂ 'ਚ ਵੀ ਵੇਖਿਓ ਪੋਰਟਾਂ 'ਚ ਕੀ ਬਣਦਾ ਕਿਹੜੇ ਵਾਲਾ ਟੂਲ ਨਾ ਜਣੇ ਆਲੇ ਲਾਗੇ ਜੀ ਇਹ ਸਾਡੇ ਨਾਲ ਨੇਜਰਪੁਰਾ ਟੂਲ ਪਰ ਜਣੇ ਆਲੇ ਲਾਗੇ ਜੀ ਇਹ ਫ੍ਰੀ ਕੀਤਾ ਗਿਆ ਫ੍ਰੀ ਰੱਖਾਂਗੇ ਕਿਸਾਨਾਂ ਦੇ ਵੱਲੋਂ ਫ੍ਰੀ ਕਰ ਦਿੱਤੇ ਗਏ ਨੇ ਤੇ ਪੱਕੇ ਮੋਰਚੇ ਦੇ ਤਰੀਕੇ ਕੀਤੀ ਜਾ ਰਹੀ ਹੈ ਇਹ ਅੰਮ੍ਰਿਤਸਰ ਦਾ ਟੂਲਾ ਜਾ ਮਾਨਾ ਵਾਲਾ ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇਸ ਤਰੀਕੇ ਨਾਲ ਦੇਖੋ ਜਿੰਦਾਬਾਦ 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 ਮੋਦੀ ਸਰੂ ਪੀ ਲਿਆ ਜੀ ਸਾਨੂੰ ਐਮਐਸਪੀ ਦਿੱਤੀ ਜਾਵੇ ਸਾਡਾ ਉਹਨਾਂ ਕੋਈ ਝਗੜਾ ਨਹੀਂਗਾ ਕੋਈ ਲੜਾਈ ਨਹੀਂਗਾ ਕੋਈ ਵੈਰ ਵਿਰੋਧ ਨਹੀਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਨਾਮ ਦੱਸ ਕੇ ਪੜਾ ਜੀ ਵਰਮਜੀਤ ਸਿੰਘ ਵੀ ਜੀ ਨਿਜਰ ਕੀ ਕਹਿੰਦਾ ਟਰਾਂਪੋਰਟ ਦਾ ਵੀ ਕੰਮ ਕਰਦਾ ਮੈਂ ਜ਼ਿੰਮੇਵਾਰ ਹਾਂ ਕੀ ਕਹਿੰਦਾ ਚਾਹਣਾ ਚਾਹੁੰਦੇ ਆ ਵੀ ਜੀ ਆ ਜਿਹੜੀ ਮੋਦੀ ਸਰਕਾਰ ਵੇਖੋ ਉਥੇ ਕਿਸਾਨਾਂ ਨਾਲ ਕਰ ਰਹੀ ਸ਼ੰਭੂ ਬੈਰੀਅਰ ਤੇ ਕੋਈ ਵਹਿ ਕੋਈ ਵੀ ਉਹਦੇ ਵਿੱਚ ਕੋਈ ਕਾਨੂੰਨ ਹੈਗਾ ਵਾ ਲੋਕ ਜਿਹੜੇ ਵੀਡੀਓ ਪਾਉਂਦੇ ਉਹ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਡ ਬੰਦ ਕੀਤਾ ਤੁਸੀਂ ਇੱਕ ਵਾਰੀ ਦੱਸ ਦਿਓ ਕਿ ਕਿਸਾਨ ਕਿੱਦਾਂ ਰੋਡ ਬੰਦ ਕੀਤਾ ਕਿਸੇ ਨੇ ਇਹਨਾਂ ਤੇ 9 ਤਰੀਕ ਦੇ ਬੈਰੀਅਰ ਲਾ ਕੇ ਤੇ ਰੋਡ ਬੰਦ ਕਰਦਾ ਐਡੇ ਐਡੇ ਥਾਮਾ ਲਾ ਦਿੰਦੇ ਐਡੇ ਐਡੇ ਕਿਲ ਕਰ ਦਿੰਦੇ ਆ ਤੇ ਹੁਣ ਵੇਖੋ ਕਿਸਾਨਾਂ ਤੇ ਕਿੰਨਾ ਹੋ ਗਿਆ ਦੋ ਕਿਸਾਨ ਸ਼ਹੀਦ ਹੋ ਗਏ ਸਾਡੇ ਇੱਕ ਪਹਿਲਾਂ ਇੱਥੇ ਹੋਇਆ ਇੱਕ ਕੱਲ ਦਾ ਡੱਬ ਵਾਲੀ ਮਾਰਕ ਟਿਕਰੀ ਬਾਟਰ ਤੇ ਹੋਇਆ ਕੱਲ ਦੋ ਕਿਸਾਨ ਸ਼ਹੀਦ ਹੋ ਗਏ ਆ ਇਹ ਦੋਵੇਂ ਅਤਰੂ ਜਿਹੜੇ ਗਿਆਲੇ ਦੇ ਗੋਲੇ ਛੱੜਦੇ ਉਹਦਾ ਕਰਕੇ ਉਹ ਬਿਮਾਰ ਹੋਇਆ ਪਹਿਲਾਂ ਫਿਰ ਹਸਪੀਟਲ ਲੈ ਗਏ ਉਹਨੂੰ ਹਸਪੀਟਲ ਦੋ ਦਿਨ ਰਿਹਾ ਵਿਚਾਰਾ ਤੇ ਤੀਜੇ ਚੌਥੇ ਦਿਨ ਉਹਦੀ ਮੌਤ ਹੋ ਗਈ। ਕਿੰਨੀ ਮਾੜੀ ਗੱਲ ਐ ਵੇਖੋ ਜਦੋਂ ਸਾਡਾ ਕੋਈ ਬੰਦਾ ਨਹੀਂ ਹਮਲਾ ਕਰਦਾ ਇਹ ਕਿਉਂ ਹਮਲੇ ਕਰਨ ਰਹਿ ਬਗਿਆਰਮ ਬੈਠੇ ਸ਼ਾਂਤੀ ਮਾਈ ਬੈਠੇ ਆ ਫਿਰ ਇਹਨਾਂ ਕਿਹਾ ਇਹਨਾਂ ਦੀ ਨਿਕਰੀ ਵੀ ਗੱਲ ਹੁੰਦੀ ਨਾ ਉਹਨਾਂ ਦੇ ਰਾਤ ਮੁੰਡੇ ਫੜੇ ਗਏ ਰੋੜੇ ਮਾਰਦੇ ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਕਹਿੰਦੇ ਸਾਨੂੰ ਉਧਰੋਂ ਭੇਜਿਆ ਗਿਆ ਤੇ ਨਾ ਕਿਸਾਨਾਂ ਦਾ ਲੱਗਣ ਡਿਆ ਵੀ ਰੋੜੇ ਮਾਰਦੇ ਆ ਜਦੋਂ ਅਸੀਂ ਰੋੜੇ ਕਿਹੜ ਅਹੀਂ ਤੇ ਸ਼ਾਂਤ ਮਾਈ ਗਏ ਆ ਅਜੇ ਵੀ ਉਹ ਕਹਿੰਦੇ ਦਿੱਲੀ ਜਾਣਾ ਸ਼ਾਂਤ ਮੇਂ ਜਾਣਾ ਜਿੱਦਾਂ ਪਹਿਲਾਂ ਅਸੀਂ 13-14 ਮਹੀਨੇ ਰਹੇ ਉੱਥੇ ਸ਼ਾਂਤ ਭਾਈ ਉਸੇ ਢੰਗ ਨਾਲ ਅਸੀਂ ਕੰਮ ਕਰਨਾ ਚਾਹੁੰਦੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਗਏ ਉਹ ਟਾੜੇ ਹਲ ਪੰਜਾਬ ਦੇ ਵਿੱਚ ਕੀ ਕੀਤਾ ਗਿਆ ਕੋਣ ਅਸੀਂ ਧਰਨੇ 'ਚ ਬੰਦ ਤੇ ਲਾਏ ਆ ਜੀ ਟੂਲ ਤੇ ਟੂਲ ਬੰਦ ਕੀਤਾ ਸਾਨੂੰ 21 ਤੱਕ ਉਹਨਾਂ ਨੇ ਦਿੱਤਾ ਸੀ ਸਾਨੂੰ ਕੋਣ ਆਏ ਸੀ ਸਾਡੇ ਪ੍ਰਧਾਨਾਂ ਦੇ ਕਿ ਟੂਲ ਬੰਦ ਕਰੋ ਟੂਲ ਬੰਦ ਕੀਤਾ ਅੱਗੇ ਜਿੱਦਾਂ ਦੀ ਉਹ ਗੱਲ ਨਿਤ ਕਰਨਗੇ ਕਿਉਂਕਿ ਕੱਲ ਮੀਟਿੰਗ ਹੋਈ ਸੀ ਉਹਨਾਂ ਨੇ ਫੇਰ 21 ਤੀ ਦਾ ਟਾਈਮ ਲੈ ਲਿਆ 11 ਵਜੇ ਦਾ 21 ਤੀ ਨੂੰ ਤੁਹਾਨੂੰ ਅਸੀਂ ਕੋਈ ਨਾ ਕੋਈ ਸੰਦੇਸ਼ ਜਰੂਰ ਦਵਾਂਗੇ ਲੱਗਦਾ ਕਿ ਪੱਕੇ ਮੋਰਚੇ ਲੱਗ ਸਕਦੇ ਜਿਉ ਲੱਗ ਸਕਦੇ ਆ ਜੀ ਜਿਉਹਨਾਂ ਨਾਂ ਦੇ ਤਾਂ ਕਿਉਂ ਟਾਲਮਟੋਲੀ ਕਰ ਰਹੇ ਆ ਸਾਰਾ ਕੁਝ ਉਹਨਾਂ ਦੇ ਹੱਥੀਆਂ ਉਪਰੋਂ ਚੋਣ ਜਾਬਤਾ ਲੱਗਣਾ ਨਾ ਵਾ ਜੇ ਕਰਨਾ ਹੋਵੇ ਤਾਂ 1 ਮਿੰਟ ਦਾ ਕੰਮ ਆ ਸਾਰਾ ਕੁਝ ਉਹਦੇ ਉੱਤੇ ਉਹ ਮਾਲਕ ਆ ਉਹ ਪ੍ਰਧਾਨ ਮੰਤਰੀ ਆ ਸਾਰਾ ਕੁਝ ਆ ਸੰਸਦ ਉਹਨਾਂ ਦੇ ਕੋਲ ਆ ਮੀਟਿੰਗ ਆ ਉਹ ਜਦੋਂ ਅੱਗੇ ਦੋ ਗੇੜੇ ਦਿੱਲੀ ਹੋ ਕੇ ਆਏ ਆ ਤੇ ਕੀ ਇਹਨੇ ਗੱਲ ਕਰਕੇ ਹੀ ਨਹੀਂ ਆਇਓ ਜੇ ਗੱਲ ਕਰਕੇ ਨਹੀਂ ਆਉਂਦੇ ਉਹਨਾਂ ਨੂੰ ਪਾਵਰ ਕੋਈ ਨਹੀਂ ਤੇ ਆਉਂਦੇ ਕੀ ਲੈਣ ਫੇਰੋ ਚੰਡੀਗੜ੍ਹੋਂ ਆਉਂਦੇ ਕੀ ਲੈਣੇ ਜਿਹਨਾਂ ਕੋਲ ਪਾਵਰ ਨਹੀਂ ਗਈ ਇੱਥੇ ਜੋ ਕਿਸ ਇਹ ਤੇ ਸੋਚ ਕੇ ਆਵਾਂਗੇ ਪਹਿਲਾਂ ਕੀ ਲੈਣਾ ਜਾਂਦੇ ਫਿਰ ਤੁਹਾਡੇ ਵਾਲਾ ਟੂਨ ਫ੍ਰੀ ਕਿਤੇ ਗਿਆ ਹਾਂ ਫ੍ਰੀ ਕਿਥੇ ਫ੍ਰੀ ਕਿਤੇ ਗਿਆ ਜੀ ਲੋਕਾਂ ਦਾ ਕਿਦਾਰਾ ਸਵਾਲ ਲੋਕਾਂ ਦਾ ਬਹੁਤ ਮਦਦ ਨੇ ਲੋਕ ਹਰ ਇੱਕ ਬੰਦਾ ਇਹ ਕੋਚ ਕੀਤਾ ਉਹ ਕਿਸੇ ਦੀ ਲੋੜ ਆ ਪੈਸੇ ਦੇ ਕੇ ਜਾਂਦੇ ਆ ਕਹਿੰਦੇ ਦੱਸੋ ਪੁਰਾ ਨਹੀਂ ਲੈਂਦੇ ਕਿਉਂ ਸਾਨੂੰ ਜਰੂਰਤ ਨਹੀਂ ਹੈ ਕਰਨਾ ਕਰੋ ਸਾਡੀ ਚਾਹ ਪਣੀ ਆ ਜਾਂਦੀ ਆ ਖੁਲਕੇ ਆ ਜਾਂਦੇ ਆ ਬਾਕੀ ਬਹੁਤ ਸੰਯੋਗ ਬਹੁਤ ਜ਼ਿਆਦਾ ਮਿਲਦੇ ਆ ਹਾਂ ਜੀ ਹਰ ਇੱਕ ਬੰਦੇ ਦਾ ਸੰਯੋਗ ਆ ਸਾਨੂੰ ਪੂਰਾ ਪੂਰਾ ਜੀ ਇਹਦਾ ਪਹਿਲਾ ਵੋਟਾਂ ਪਈਆਂ ਇੰਨਾ ਹੀ ਵੋਟਾਂ ਪਾ ਕੇ ਫਿਰ ਇਹਨੂੰ ਵੜਾ ਦੇਵਾਂਗੇ ਬਸੋ ਨਿਹਾਰ ਕਰੇ ਭਰਾਵਾਂ ਵਾਲਾ ਆਪਣੇ ਪਰਿਵਾਰਾਂ ਵਾਲਾ ਦੁਸ਼ਮਣ ਕਾਹੀ ਦੁਸ਼ਮਣ ਹੈਗੇ ਆ ਜਦੋਂ ਜਾ ਜਾ ਅਸੀਂ ਲੰਗਰ ਲਾਉਨੇ ਆ ਆਨੇ ਉਦੋਂ ਅਸੀਂ ਚੰਗੇ ਹੁੰਦੇ ਆ ਉਦੋਂ ਬਿਰਖ ਬੜੇ ਵਧੀਆ ਆ ਤੇ ਜਦੋਂ ਅਸੀਂ ਆਪਣਾ ਹੱਕ ਮੰਗਦੇ ਉਦੋਂ ਫਿਰ ਹੱਤਵਾਦੀ ਉਦੋਂ ਫਿਰ ਕੁਛਣਾ ਤੇ ਉਦੋਂ ਦੇ ਤੇ ਖਾਲਸਤਾਨੀ ਹੋ ਜਾਂਦੇ ਜੇ ਖਾਲਸ ਕੁਛ ਨਹੀਂ